ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕਟਿੰਗ ਲੈ ਕੇ ਆਏ ਹਾਂ। ਜਿਹੜੀ ਕਟਿੰਗ ਕਰਾਂਗੇ ਆਪਾਂ ਗੁੱਡੀ ਕੱਟ ਸਲਵਾਰ ਦੀ ਕਟਿੰਗ ਕਰਾਂਗੇ। ਬਹੁਤ ਜ਼ਿਆਦਾ ਸਾਡੀ ਭੈਣਾਂ ਦੇ ਸਾਨੂੰ ਮੈਸੇਜ ਆ ਰਹੇ ਸੀ, ਤੁਸੀਂ ਇਦਾਂ ਦੀ ਸਾਨੂੰ ਕਟਿੰਗ ਦੱਸੋ। ਇਹਦੀ ਆਪਾਂ ਕਟਿੰਗ ਕਰਾਂਗੇ, ਸਟਿਚਿੰਗ ਦੀ ਵੀਡੀਓ ਅਲੱਗ ਬਣਾਵਾਂਗੇ ਕਿਉਂਕਿ ਵੀਡੀਓ ਲੰਬੀ ਹੋ ਜੂ, ਇਸ ਕਰਕੇ ਅੱਜ ਤੁਹਾਨੂੰ ਅਸੀਂ ਕਟਿੰਗ ਦੱਸਾਂਗੇ। ਇਹਦੇ ਲਈ ਆਪਾਂ ਨੇ ਪਲੇਨ ਸੂਟ ਲੈਤਾ। ਪਲੇਨ ਸੂਟ ਦੇ ਉੱਪਰ ਆਪਾਂ ਨੇ ਵਰਕ ਕਰਿਆ, ਵਰਕ ਆਪਾਂ ਨੇ ਥ੍ਰੈਡ ਕਰਿਆ। ਜੇਕਰ ਤੁਸੀਂ ਇਦਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਸਾਡੇ ਕੋਲ ਕਰਵਾ ਸਕਦੇ ਹੋ। ਇਹ ਆਪਾਂ ਨੇ ਬਾਟਮ ਉੱਪਰ ਵਰਕ ਕਰਿਆ ਗਾ, ਬਾਟਮ ਦੀਆਂ ਦੋਨੇ ਸਲਵਾਰ ਦੇ ਦੋਨੇ ਮੂਹਰੀਆਂ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਤੁਸੀਂ ਵੀ ਸਾਡੇ ਕੋਲੋਂ ਕਰਵਾ ਸਕਦੇ ਹੋ। ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ। ਸ਼ਰਟ ਦੇ ਜੋ ਆਪਾਂ ਨੇ ਵਰਕ ਕਰਿਆ ਬਹੁਤ ਹੀ ਡਿਜ਼ਾਈਨਦਾਰ, ਇਹਦੇ ਆਪਾਂ ਨੇ ਪਾਕਟ ਉੱਪਰ ਵਰਕ ਕਰਿਆ ਜੀ। ਦੇਖੋ ਘੇਰੇ ਦਾ ਵਰਕ ਹੋ ਗਿਆ, ਇੱਧਰ ਹੋ ਗਿਆ ਪਾਕਟ ਦਾ ਵਰਕ ਫਰੰਟ ਤੇ, ਦੋਨੇ ਪਾਸੇ ਬੈਕ ਤੇ, ਉਸ ਤੋਂ ਬਾਅਦ ਬਾਜੂ ਤੇ। ਇਹ ਆਪਣੇ ਪਲੇਨ ਕਾਟਨ ਦੇ ਉੱਪਰ ਵਰਕ ਕਰਿਆ। ਤੁਸੀਂ ਵੀ ਇਦਾਂ ਥ੍ਰੈਡ ਵਰਕ ਸਾਡੇ ਕੋਲ ਕਰਵਾ ਸਕਦੇ ਹੋ। ਇਹਦੇ ਲਈ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈਗਾ। ਅੱਜ ਤੁਹਾਨੂੰ ਅਸੀਂ ਗੁੱਡੀ ਕੱਟ ਸਲਵਾਰ ਦੀ ਕਟਿੰਗ ਕਰਨ ਦਾ ਤਰੀਕਾ ਦੱਸਾਂਗੇ। ਇਹਦੇ ਲਈ ਆਪਾਂ ਨੇ ਕੀ ਕਰਨਾ, ਸਿਰਫ ਆਪਾਂ ਨੂੰ ਦੋ ਜਾਂ ਸਵਾ ਦੋ ਮੀਟਰ ਕੱਪੜੇ ਦੀ ਜ਼ਰੂਰਤ ਪਊ ਜੀ, ਜਿੰਨੀ ਆਪਣੀ ਲੈਂਥ ਆ ਉਸ ਹਿਸਾਬ ਨਾਲ। ਜੋ ਆਪਾਂ ਸਲਵਾਰ ਕਟਿੰਗ ਕਰਾਂਗੇ, ਲੈਂਥ ਆਪਣੇ ਕੋਲ ਹੈਗੀ ਅਠੱਤੀ ਇੰਚ। ਅਠੱਤੀ ਇੰਚ ਦੇ ਹਿਸਾਬ ਨਾਲ ਆਪਾਂ ਕਟਿੰਗ ਕਰਾਂਗੇ। ਇਹ ਆਪਣੇ ਕੋਲ ਸਿੱਧੀ ਸਾਈਡ ਆ, ਇਸ ਹਿਸਾਬ ਨਾਲ ਆਪਾਂ ਪਹਿਲਾਂ ਤਹਿ ਲਾ ਲਾਂਗੇ। ਇਸ ਦੇ ਵਿੱਚ ਹੀ ਆਪਾਂ ਨੇ ਬੈਲਟ ਕਟਿੰਗ ਕਰਨੀ ਆ। ਕੱਪੜਾ ਤੁਹਾਨੂੰ ਅਸੀਂ ਨਾਪ ਕੇ ਦੱਸ ਦਿੰਦੇ ਹਾਂ ਕਿੰਨਾ ਆਪਣੇ ਕੋਲੇ। ਸੈਂਤੀ ਇੰਚ ਕੱਪੜਾ ਜੀ। ਅਸੀਂ ਲੰਬਾਈ ਦੇ ਹਿਸਾਬ ਨਾਲ ਹੀ ਕਟਿੰਗ ਕਰਿਆ ਹੋਇਆ ਕੱਪੜਾ, ਕਿਉਂਕਿ ਆਪਾਂ ਨੇ ਬਿਨਾਂ ਬਾਲਿਆਂ ਵਾਲੀ ਸਲਵਾਰ ਤਿਆਰ ਕਰਨੀ ਆ। ਜੋ ਆਪਣੇ ਮੂਹਰੀ ਬਣਾਉਣੀ ਹੈਗੀ, ਇਹ ਜੋ ਵਰਕ ਆ ਮੂਹਰੀ ਦੇ ਉੱਪਰ ਹੀ ਲੈ ਕੇ ਆਵਾਂਗੇ। ਅੱਧਾ ਇੰਚ ਦਾ ਦਬਾਅ ਆਪਾਂ ਨੇ ਨੀਚੇ ਛੱਡਿਆ ਹੋਇਆ। ਇਹ ਜਦੋਂ ਵੀ ਆਪਾਂ ਨੇ ਕੋਈ ਵੀ ਵਰਕ ਕਰਨਾ ਉਸ ਵੇਲੇ ਆਪਾਂ ਨੂੰ ਇਹ ਨਿਸ਼ਾਨ ਇੱਦਾਂ ਹੀ ਲਗਾਉਣੇ ਪੈਂਦੇ ਨੇ। ਹੁਣ ਆਪਾਂ ਨੇ ਚਾਰ ਤਹਿਆਂ ਵਿੱਚ ਕੱਪੜੇ ਨੂੰ ਫੋਲਡ ਕਰ ਲਿਆ। ਇਹ ਚਾਰ ਤਹਿਆਂ ਦੇ ਵਿੱਚ ਕੱਪੜਾ ਆਪਣਾ ਫੋਲਡ ਹੋ ਗਿਆ। ਇੱਧਰੋਂ ਗੁੰਮ ਸਾਈਡ, ਇੱਧਰ ਹੋ ਗਈ ਓਪਨ ਸਾਈਡ। ਹੁਣ ਆਪਾਂ ਨੇ ਪਹਿਲਾਂ ਲੰਬਾਈ ਲੈਣੀ ਹੈ। ਲੰਬਾਈ ਆਪਣੇ ਕੋਲ ਅਠੱਤੀ ਇੰਚ ਤਿਆਰ ਆ। ਜੋ ਗੁੱਡੀ ਕੱਟ ਸਲਵਾਰ ਹੁੰਦੀ ਹੈ, ਇਹਦੀ ਜਿਹੜੀ ਲੈਂਥ ਆ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਬੈਲਟ ਕੋਈ ਵੱਡਾ ਵੀ ਰੱਖ ਲੈਂਦਾ, ਕੋਈ ਘੱਟ ਵੀ। ਆਪਾਂ ਇਸਦਾ ਬੈਲਟ ਵੈਸੇ ਤਾਂ ਸੱਤ ਇੰਚ ਕਟਿੰਗ ਦਾ ਕਰ ਦਿੰਦੇ ਹਾਂ, ਇਸਦਾ ਆਪਾਂ ਛੇ ਇੰਚ ਕਟਿੰਗ ਦਾ ਕਰਾਂਗੇ। ਸਲਵਾਰ ਆਪਾਂ ਜਿਸ ਤਰ੍ਹਾਂ ਕਿ ਜੇਕਰ ਅਠੱਤੀ ਇੰਚ ਦਾ ਆਪਾਂ ਪੈਂਤੀ ਇੰਚ ਕਟਿੰਗ ਕਰਦੇ ਹੁੰਦੇ ਹਾਂ, ਇਹਦੀ ਸਲਵਾਰ ਆਪਾਂ ਛੱਤੀ ਇੰਚ ਕਟਿੰਗ ਕਰਾਂਗੇ, ਯਾਨੀ ਕਿ ਦੋ ਇੰਚ ਘੱਟ। ਪਹਿਲਾਂ ਤਾਂ ਆਪਾਂ ਨੇ ਕੀ ਕਰਨਾ, ਅੱਧਾ ਇੰਚ ਸਿਰਫ ਫੋਲਡਿੰਗ ਲਈ ਇਸ ਜਗ੍ਹਾ ਤੇ ਆਪਣੇ ਕੱਪੜਾ ਰੱਖਣਾ। ਇਸ ਤੋਂ ਆਪਾਂ ਨੇ ਨਾਪਣਾ। ਹੁਣ ਇਸ ਜਗ੍ਹਾ ਤੋਂ ਨਾਪਣਾ, ਆਪਣੇ ਛੱਤੀ ਇੰਚ ਰੱਖਣਾ ਕੱਪੜਾ। ਛੱਤੀ ਇੰਚ ਦੇ ਨਿਸ਼ਾਨ ਲਾ ਲਾਂਗੇ। ਸਲਵਾਰ ਆਪਣੀ ਹੈਗੀ ਅਠੱਤੀ ਇੰਚ ਤਿਆਰ, ਦੋ ਇੰਚ ਆਪਣੇ ਘੱਟ ਕਟਿੰਗ ਕਰਿਆ। ਉੱਪਰ ਇਸਦੇ ਆਪਾਂ ਨੇ ਲਗਾਉਣੀ ਆ ਬੈਲਟ।
ਹੁਣ ਪਹਿਲਾਂ ਆਪਾਂ ਇਸ ਹਿਸਾਬ ਨਾਲ ਜੋ ਛੱਤੀ ਇੰਚ ਨਿਸ਼ਾਨ ਲਾਇਆ, ਇਹ ਨਿਸ਼ਾਨ ਲਗਾ ਲਾਂਗੇ। ਨੀਚੇ ਆਪਾਂ ਨਿਸ਼ਾਨ ਲਗਾ ਲਿਆ, ਦੇਖੋ ਅੱਧਾ ਇੰਚ ਛੱਡ ਕੇ, ਕਿਉਂਕਿ ਮਾਰਜਨ ਆਪਾਂ ਨੇ ਸਿਰਫ ਅੱਧਾ ਇੰਚ ਦਾ ਹੀ ਰੱਖਣਾ। ਸਲਵਾਰ ਤੇ ਵਰਕ ਆਪਾਂ ਨੇ ਮੂਰੀ ਦੇ ਹਿਸਾਬ ਨਾਲ ਕਰਿਆ ਜੀ। ਮੂਰੀ ਆਪਣੀ ਤੇਰਾਂ ਇੰਚ ਤਿਆਰ ਆ, ਸਾਢੇ ਛੇ ਇੰਚ ਯਾਨੀ ਕਿ ਤੇਰਾਂ ਇੰਚ ਆਪਣਾ ਤਿਆਰ ਆ। ਇੱਕ ਇੰਚ ਆਪਾਂ ਇਹਦੇ ਵਿੱਚ ਮਾਰਜਨ ਲਵਾਂਗੇ, ਕਿਉਂਕਿ ਸਿਲਾਈ ਨਹੀਂ ਪਾਉਣੀ ਹੈਗੀ ਕੋਈ ਵੀ, ਆਪਾਂ ਨੇ ਸਿਰਫ ਮਾਰਜਨ ਇੱਕ ਇੱਕ ਇੰਚ ਲਵਾਂਗੇ। ਪਹਿਲਾਂ ਆਪਾਂ ਨੇ ਉੱਪਰੋਂ ਕਟਿੰਗ ਕਰ ਦੇਣੀ ਹੈ ਜੋ ਆਪਾਂ ਨੇ ਨਿਸ਼ਾਨ ਲਗਾਇਆ। ਹੁਣ ਆਪਾਂ ਨੇ ਪਹਿਲਾਂ ਆਸਣ ਦਾ ਨਿਸ਼ਾਨ ਲਗਾਉਣਾ। ਆਸਣ ਦੇਖੋ ਅਸੀਂ ਸਮਝਾਇਆ ਹੈ, ਜੇਕਰ ਆਪਣਾ ਆਸਣ ਤੇਰਾਂ ਇੰਚ ਹੈ ਤਾਂ ਆਪਾਂ ਇਹ ਨਿਸ਼ਾਨ ਦਸ ਇੰਚ ਤੇ ਲਗਾਉਂਦੇ ਹੁੰਦੇ ਹੈਗੇ। ਤਿੰਨ ਇੰਚ ਆਪਾਂ ਉੱਪਰ ਬੈਲਟ ਦਾ ਛੱਡਦੇ ਹੁੰਦੇ ਹੈਗੇ। ਹੁਣ ਆਪਾਂ ਨੇ ਬੈਲਟ ਇਹਦੀ ਛੇ ਇੰਚ ਕਟਿੰਗ ਨਹੀਂ ਕਰਨੀ, ਇਸ ਕਰਕੇ ਆਸਣ ਆਪਾਂ ਇਸ ਦਾ ਰੱਖਾਂਗੇ ਗਿਆਰਾਂ ਇੰਚ। ਬੈਲਟ ਆਪਾਂ ਨੇ ਛੋਟੀ ਲਾਉਣੀ, ਇਸ ਕਰਕੇ ਆਪਾਂ ਨੇ ਆਸਣ ਥੋੜ੍ਹਾ ਜਿਹਾ ਵੱਡਾ ਰੱਖਣਾ, ਗਿਆਰਾਂ ਇੰਚ ਆਸਣ ਰੱਖਾਂਗੇ। ਪਹਿਲਾਂ ਇਸ ਤਰੀਕੇ ਨਾਲ ਆਪਾਂ ਸਿੱਧਾ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਜੇਕਰ ਤੁਸੀਂ ਕੋਈ ਵੀ ਢਾਲ ਵਗੈਰਾ ਪਾਉਣੀ ਹੈ ਤਾਂ ਇਸ ਤਰ੍ਹਾਂ ਤੁਸੀਂ ਫੱਟੀ ਨਾਲ ਸ਼ੇਪ ਪਾ ਸਕਦੇ ਹੋ, ਫੱਟੀ ਨਾਲ ਸ਼ੇਪ ਪਾ ਸਕਦੇ ਹੋਗੇ ਇਸ ਤਰੀਕੇ ਨਾਲ। ਜੇਕਰ ਤੁਸੀਂ ਸਿੱਧੀ ਸਲਵਾਰ ਬਣਾਉਣੀ ਤਾਂ ਤੁਸੀਂ ਇਸ ਫੱਟੀ ਨਾਲ ਨਿਸ਼ਾਨ ਲਗਾਓ, ਇਸ ਫੱਟੀ ਨਾਲ ਤੁਸੀਂ ਇੱਦਾਂ ਸਿੱਧਾ ਨਿਸ਼ਾਨ ਲਗਾ ਸਕਦੇ ਹੋਗੇ। ਦੋਨੇ ਤਰੀਕਿਆਂ ਨਾਲ ਕਟਿੰਗ ਕਰ ਸਕਦੇ ਹੋ। ਆਪਾਂ ਨੇ ਪਰ ਇਸ ਸਿਲਾਈ ਦੇ ਉੱਪਰ ਕਟਿੰਗ ਕਰਨੀ ਹੈਗੀ, ਕਿਉਂਕਿ ਆਪਾਂ ਨੇ ਸਲਵਾਰ ਇਹ ਸਟੇਟ ਬਣਾਉਣੀ ਆ, ਇਸ ਕਰਕੇ ਇਸ ਸਿਲਾਈ ਦੇ ਉੱਪਰ ਆਪਾਂ ਨੇ ਕਟਿੰਗ ਕਰਨੀ ਹੈ। ਪਹਿਲਾਂ ਨੀਚੇ ਤੋਂ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹ ਕਟਿੰਗ ਕਰਾਂਗੇ। ਇਹ ਆਪਣੀ ਗੁੱਡੀ ਕੱਟ ਸਲਵਾਰ ਦੀ ਕਟਿੰਗ ਹੋ ਕੇ ਤਿਆਰ ਆ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਢਾਲ ਪਾਵਾਂਗੇ ਇਸ ਜਗ੍ਹਾ ਤੇ, ਕਿਉਂਕਿ ਆਪਾਂ ਨੇ ਸਲਵਾਰ ਇਹ ਕਰੀਜ਼ ਵਾਲੀ ਸਿਲਾਈ ਜਿਹੜੀ ਉੱਪਰ ਨੂੰ ਰੱਖਣੀ ਹੈ, ਇਸ ਕਰਕੇ ਆਪਾਂ ਡੇਢ ਕੁ ਇੰਚ ਦੀ ਇਸਦੇ ਵਿੱਚ ਢਾਲ ਪਾਵਾਂਗੇ। ਢਾਲ ਤੁਸੀਂ ਹਿਸਾਬ ਰੱਖੋ ਵੀ ਜਿੰਨਾ ਆਪਣਾ ਪਹੁੰਚਾ ਹੁੰਦਾ ਤੇਰਾਂ ਇੰਚ, ਇਸ ਦੇ ਅੰਦਰ ਅੰਦਰ ਹੀ ਰਹਿਣੀ ਚਾਹੀਦੀ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹਦੇ ਅੰਦਰ ਅੰਦਰ ਹੀ ਢਾਲ ਰੱਖਣੀ ਹੁੰਦੀ ਹੈ। ਜੇਕਰ ਆਪਾਂ ਜ਼ਿਆਦਾ ਦੂਰ ਤੱਕ ਲੈ ਕੇ ਜਾਵਾਂਗੇ ਤਾਂ ਆਪਣੀ ਸਲਵਾਰ ਦੀ ਜਿਹੜੀ ਲੰਬਾਈ ਹੈ, ਲੈਂਥ ਹੈ, ਉਹ ਘੱਟ ਜੂ। ਇਸ ਕਰਕੇ ਇਸ ਤਰੀਕੇ ਨਾਲ ਆਪਾਂ ਨੇ ਇਹ ਢਾਲ ਪਾਈ ਹੈ। ਇਸ ਜਗ੍ਹਾ 'ਤੇ ਆਪਾਂ ਨਿਸ਼ਾਨ ਲਗਾ ਲਏ। ਸਲਵਾਰ ਦੀ ਕਟਿੰਗ ਹੋ ਕੇ ਤਿਆਰ ਆ ਆਪਣੀ। ਹੁਣ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਬਹੁਤ ਹੀ ਆਸਾਨ ਤਰੀਕਾ ਗੁੱਡੀ ਕੱਟ ਸਲਵਾਰ ਬਣਾਉਣ ਦਾ। ਇਹਦੀ ਤੁਹਾਨੂੰ ਸਿਲਾਈ ਸਟਿਚਿੰਗ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂ, ਇਸ ਕਰਕੇ।
ਇਹ ਆਪਣੇ ਸਾਂਝੇ ਕੱਪੜੇ ਦੇ ਵਿੱਚੋਂ ਜੋ ਮੂਹਰੀ ਵਾਲੀ ਸਾਈਡ ਆ, ਉਸ ਜਗ੍ਹਾ ਤੇ ਆਪਣੇ ਸਾਂਝੇ ਕੱਪੜੇ ਦੇ ਉੱਪਰ ਹੀ ਨਿਸ਼ਾਨ ਲਗਾਇਆ ਸੀ ਜਦੋਂ ਆਪਾਂ ਨੇ ਵਰਕ ਦਾ ਨਿਸ਼ਾਨ ਲਗਾਇਆ, ਤਾਂ ਕਰਕੇ ਆਪਾਂ ਨੂੰ ਬੈਲਟ ਦਾ ਕੱਪੜਾ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਇਸ ਦੇ ਵਿੱਚੋਂ ਕੱਢ ਲਿਆ। ਬੈਲਟ ਆਪਣੇ ਕੋਲੇ ਹੈਗੀ ਹੈ ਇੱਕੀ ਇੰਚ, ਇੱਕੀ ਇੰਚ ਆਪਣੇ ਕੋਲੇ ਲੰਬਾਈ ਦੀ ਬੈਲਟ ਆ। ਚੌੜਾਈ ਜੋ ਆਪਾਂ ਨੇ ਰੱਖਣੀ ਹੈਗੀ ਛੇ ਇੰਚ। ਇਸ ਹਿਸਾਬ ਨਾਲ ਹੀ ਆਪਾਂ ਨੇ ਇਹ ਨਿਸ਼ਾਨ ਲਗਾਉਣੇ ਆ। ਜੇਕਰ ਉੱਪਰ ਤੁਸੀਂ ਲਾਸਟਿਕ ਪਾਉਣਾ ਤਾਂ ਤੁਸੀਂ ਇਹ ਕੱਪੜਾ ਹੋਰ ਵੀ ਘੱਟ ਰੱਖੋ, ਕਿਉਂਕਿ ਲਾਸਟਿਕ ਦੇ ਲਈ ਆਪਾਂ ਨੂੰ ਸਿਰਫ ਚਾਰ ਜਾਂ ਪੰਜ ਇੰਚ ਕੱਪੜੇ ਦੀ ਜ਼ਰੂਰਤ ਪੈਂਦੀ ਹੈ। ਇੱਕੀ ਇੰਚ ਆਪਣੀ ਤਿਆਰ ਆ ਬੈਲਟ, ਬਾਈ ਇੰਚ ਆਪਾਂ ਕਟਿੰਗ ਦੀ ਕਰਾਂਗੇ। ਜੋ ਆਪਾਂ ਨੇ ਫੈਬਰਿਕ ਲੈਤਾ ਕਾਟਨ ਦਾ ਫੈਬਰਿਕ ਆ, ਕੋਈ ਪਾਰਦਰਸ਼ੀ ਨਹੀਂ ਹੈਗਾ, ਬਹੁਤ ਵਧੀਆ ਗਰਮੀ ਵਾਲੀ ਵੈਰਾਈਟੀ ਹੈ ਜੀ। ਇਹ ਆਪਾਂ ਸੇਲ ਵੀ ਕਰਦੇ ਹਾਂ ਸੂਟ। ਇਸ ਤਰ੍ਹਾਂ ਦੀ ਵੈਰਾਈਟੀ ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਜੀ ਇਹ। ਇਸ ਤਰ੍ਹਾਂ ਆਪਣੀ ਇਹ ਗੁੱਡੀ ਕੱਟ ਸਲਵਾਰ ਦੀ ਕਟਿੰਗ ਹੋ ਕੇ ਤਿਆਰ ਆ। ਬਹੁਤ ਹੀ ਆਸਾਨ ਤਰੀਕਾ ਸਮਝਾਇਆ ਤੁਹਾਨੂੰ। ਇਹ ਕੱਪੜੇ ਨੂੰ ਆਪਾਂ ਮੂਹਰੀ ਦੇ ਹੇਠਾਂ ਲਈ ਇਸਤੇਮਾਲ ਕਰਾਂਗੇ, ਜਦੋਂ ਵੀ ਹੇਠ ਆਪਾਂ ਮੂਹਰੀ ਬਣਾਵਾਂਗੇ ਬੁਕਰਮ ਲਾ ਕੇ। ਇਹ ਸੀ ਆਪਣੀ ਗੁੱਡੀ ਕੱਟ ਸਲਵਾਰ ਦੀ ਕਟਿੰਗ, ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ। ਵੀਡੀਓ ਜੇਕਰ ਤੁਸੀਂ ਸਿਲਾਈ ਦੀ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੇ Punjabi Silayi Kadayi ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬਹੁਤ ਵਧੀਆ ਵੀਡੀਓ ਹੁੰਦੇ, ਪੰਜਾਬੀ ਵਿੱਚ ਆਪਾਂ ਸਮਝਾਉਂਦੇ ਹਾਂ।